ਅੰਮ੍ਰਿਤਸਰ ਦੇ ਹਲਕਾ ਵੈਸਟ ਵਾਰਡ ਨੰਬਰ 84 ਨਿਮਲਾ ਐਵਨਿਊ ਦੇ ਇਲਾਕਾ ਵਾਸੀ ਪਿਛਲੇ ਡੇਢ ਮਹੀਨੇ ਤੋਂ ਸੀਵਰੇਜ ਸਮੱਸਿਆ ਨੂੰ ਲੈ ਕੇ ਕਾਫੀ ਪਰੇਸ਼ਾਨ ਹਨ। ਨਾਰਾਇਣਗੜ੍ਹ ਤੋਂ ਨਿਮਲਾ ਐਵਨਿਊ ਨੂੰ ਜਾਂਦੀ ਸੜਕ ਸੀਵਰੇਜ ਦੇ ਗੰਦੇ ਪਾਣੀ ਨਾਲ ਭਰੀ ਹੋਈ ਹੈ, ਜਿਸ ਦੌਰਾਨ ਇਲਾਕਾ ਵਾਸੀਆਂ ਤੇ ਰਾਹਗੀਰਾਂ ਨੂੰ ਗੰਦੇ ਪਾਣੀ ਦੇ ਵਿੱਚੋਂ ਹੀ ਨਿਕਲਣਾ ਪੈਂਦਾ ਹੈ। ਉੱਥੇ ਇਲਾਕਾ ਵਾਸੀਆਂ ਨੇ ਦੱਸਿਆ ਕਿ ਇਸ ਗੰਦੇ ਪਾਣੀ ਨੂੰ ਲੈ ਕੇ ਲੋਕ ਬਿਮਾਰ ਹੋ ਰਹੇ ਨੇ। ਉਹਨਾਂ ਨੇ ਕਿਹਾ ਕਿ ਇਸ ਮਸਲੇ ਨੂੰ ਹੱਲ ਨਾ ਕੀਤਾ ਗਿਆ ਤਾਂ ਉਹ ਸੜਕਾਂ ਤੇ ਜਾਮ ਕਰਨਗੇ।
ਮੇਰਾ ਨਾਮ ਸੇਵਾ ਸਿੰਘ ਹੈ। ਅਸੀਂ ਸਾਰੇ ਅੱਜ ਨਿਮਲਾ ਕਲੋਨੀ ਨਿਵਾਸੀ ਜਿਹੜੇ ਇਕੱਠੇ ਹੋ ਕੇ ਅਸੀਂ ਸਰਕਾਰ ਦੇ ਅਗਾੜੀ ਇਹ ਬੇਨਤੀ ਕਰਦੇ ਹਾਂ ਕਿ ਸਾਡਾ ਡੇਢ ਦੋ ਮਹੀਨੇ ਤੋਂ ਇੱਥੇ ਪਾਣੀ ਗੰਦਾ ਇਕੱਠਾ ਹੋਇਆ, ਜਿਹਦੇ ਨਾਲ ਲੰਘਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਆ, ਬਿਮਾਰੀਆਂ ਫੈਲਣ ਡੀਆਂ ਹੈਗੀਆਂ। ਪਰ ਸਰਕਾਰ ਨੂੰ ਕਹਿਣ ਦੇ ਬਾਵਜੂਦ ਹੀ, ਕਾਰਪੋਰੇਸ਼ਨ ਦਫ਼ਤਰ ਕਹਿਣ ਦੇ ਬਾਵਜੂਦ, ਦਫ਼ਤਰ ਦੇ ਵਿੱਚ ਕਹਿਣ ਦੇ ਬਾਵਜੂਦ, ਅਫਸਰਾਂ ਨੂੰ ਕਹਿਣ ਦੇ ਬਾਵਜੂਦ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਸਾਡੀ ਇਹ ਸੁਣਵਾਈ ਕੀਤੀ ਜਾਵੇ ਤੇ ਸਾਡੇ ਮੁਹੱਲੇ ਦਾ ਸੁਧਾਰ ਕੀਤਾ ਜਾਵੇ। ਜਦੋਂ ਵੋਟਾਂ ਲੈਣ ਆਉਂਦੇ ਆ, ਉਹਨਾਂ ਨੂੰ ਇਹ ਨਹੀਂ ਚਾਹੀਦਾ ਆਪਣੇ ਇਹਨਾਂ ਦੇ ਵਿੱਚ ਗੌਰਮੈਂਟ ਨੇ ਇੱਥੇ ਸੁਪਰਵਾਈਜ਼ਰ ਛੱਡੇ ਹੈਗੇ ਆ, ਸਾਰੇ ਆਪਣਾ ਇਨਫੋਰਮੇਸ਼ਨ ਜਾਂਦੀ ਆ ਕਾਰਪੋਰੇਸ਼ਨ ਦਫ਼ਤਰ, ਕਿਉਂ ਨਹੀਂ ਹੱਲ ਕਰਦੇ? ਜਦੋਂ ਸਰਕਾਰੀ ਬੰਦੇ ਇੱਥੇ ਹੈਗੇ ਨੇ, ਤਨਖਾਹ ਲੈਣ ਡੇ ਨੇ, ਉਹਨਾਂ ਦੇ ਤੇ ਛੱਡੋ ਤੁਸੀਂ, ਜਿਹੜੇ ਬੰਦੇ ਇਲੈਕਟ ਹੋਏ ਨੇ, ਉਹ ਤੇ ਭੱਜ ਜਾਂਦੇ ਆਪਣੇ ਵੋਟਾਂ ਲੈ ਕੇ, ਮੁੜ ਕੇ ਇਲਾਕੇ ਦਾ ਹਾਲ ਚਾਲ ਪੁੱਛਦੇ ਨਹੀਂ। ਉਹਨਾਂ ਦੀ ਕੋਈ ਮਤਲਬ ਕਿ ਜਾਂ ਉਹਦੀ ਕੋਈ ਜ਼ਿੰਮੇਵਾਰੀ ਨਹੀਂ, ਆਪਣੇ ਠਾਠ ਬਾਠ 'ਚ ਰਹਿੰਦੇ। ਕੋਈ ਗੱਡੀ ਗੁੱਡੀ ਨਹੀਂ ਆਈ, ਕਾਰਪੋਰੇਸ਼ਨ ਦਫ਼ਤਰ ਨਾਲ ਅਪਰੋਚ ਕਰਨ ਦੇ ਬਾਵਜੂਦ ਕੱਖ ਨਹੀਂ ਹੋਇਆ।
ਤੇ ਮੈਂ ਨਿਮਲਾ ਕਲੋਨੀ ਦਾ ਹੀ ਰਹਿਣ ਵਾਲਾ ਜੀ। ਤੇ ਇਹ ਜੋ ਪਿਛਲੇ ਅਸੀਂ ਲਗਭਗ ਡੇਢ ਦੋ ਮਹੀਨੇ ਤੋਂ ਸਾਡੇ ਇੱਥੇ ਪਾਣੀ ਖੜ੍ਹਾ ਹੈ। ਅਸੀਂ ਕਾਰਪੋਰੇਸ਼ਨ ਦਫ਼ਤਰ ਦੇ ਜੇਈ ਸਾਹਿਬ ਨੂੰ ਮਿਲੇ ਕਈ ਵਾਰੀ। ਅਸੀਂ, ਮੈਂ ਔਰ ਰਾਜੂ ਭਾਜੀ ਜੋ ਸਾਡੇ ਲਾਗੇ ਰਹਿੰਦੇ ਨੇ ਚੱਕੀ ਵਾਲੇ, ਅਸੀਂ ਐਮਐਲਏ ਸਾਹਿਬ ਨੂੰ ਮਿਲੇ, ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ। ਅਸੀਂ ਗੱਡੀ ਭੇਜ ਰਹੇ ਹਾਂ, ਹੁਣ ਭੇਜ ਰਹੇ ਹਾਂ, ਹੁਣ ਭੇਜ ਰਹੇ ਹਾਂ, ਕੋਈ ਗੱਡੀ ਨਹੀਂ। ਪਿੱਛੇ ਜਦੋਂ ਫੋਨ ਕਰੋ, ਕਹਿੰਦੇ ਵੀ ਲਾਲ ਮਿਲ ਦੀ ਸਫਾਈ ਚੱਲ ਰਹੀ ਹੈ, ਫਲਾਣੀ ਥਾਂ ਸਫਾਈ ਚੱਲ ਰਹੀ ਹੈ, ਹੁਣ ਹੁੰਦਾ ਹੱਲ, ਹੁਣ ਹੁੰਦਾ, ਕੋਈ ਹੱਲ ਨਹੀਂ ਹੋ ਰਿਹਾ। ਇੰਨੇ ਮੱਛਰ ਫੈਲ ਚੁੱਕੇ ਨੇ, ਬਿਮਾਰੀਆਂ ਫੈਲ ਰਹੀਆਂ ਹੈ। ਜਿਵੇਂ ਬਰਸਾਤ ਦਾ ਮੌਸਮ ਹੈ, ਹੋ ਸਕਦਾ ਹੈ ਪਿਛਲੇ ਸਾਲ ਜਿਵੇਂ ਚਿਕਨਗੁਨੀਆ ਫੈਲਿਆ ਸੀ, ਇਸ ਵਾਰ ਵੀ chikungunya, monkey pox, viral infection, ਹੋਰ ਵੀ ਕਈ ਬਿਮਾਰੀਆਂ ਫੈਲ ਸਕਦੀਆਂ। ਅਸੀਂ ਕਾਰਪੋਰੇਸ਼ਨ ਤੋਂ ਮੰਗ ਕਰਾਂਗੇ ਕਿ ਇੱਥੇ ਜਲਦੀ ਤੋਂ ਜਲਦੀ ਆ ਕੇ ਇਹਦਾ ਹੱਲ ਕਰਨ, ਤਾਂ ਕਿ ਸਾਡੇ ਬੱਚੇ ਜੋ ਸਕੂਲ ਜਾਂਦੇ ਹਨ, ਭੈਣਾਂ ਜੋ ਲੰਘਦੀਆਂ ਹਨ, ਭਰਾ ਲੰਘਦੇ ਹਨ। ਕੱਲ੍ਹ ਹੀ ਇੱਕ ਛੋਟਾ ਜਿਹਾ ਬੱਚਾ ਸੀ, ਉਹ ਜਾ ਰਿਹਾ ਸੀ, ਡਿੱਗ ਗਿਆ, ਉਹਨੂੰ ਸੱਟ ਲੱਗ ਗਈ ਔਰ ਮੈਂ ਹੀ ਉਹਨੂੰ ਪੱਟੀਆਂ ਕਰਕੇ ਉਹਨੂੰ ਘਰ ਭੇਜਿਆ। ਇੱਥੇ ਆਉਣ ਵਾਲੇ ਜਾਣ ਵਾਲੇ ਕਾਫੀ, ਕਿਉਂਕਿ ਇਹ ਤਿਲਕਣ ਬਹੁਤ ਜ਼ਿਆਦਾ ਹੋ ਗਈ ਹੈ, ਕਾਈ ਜੰਮ ਗਈ ਹੈ 2 ਮਹੀਨੇ ਤੋਂ ਪਾਣੀ ਖੜ੍ਹੇ ਹੋਣ ਕਰਕੇ, ਔਰ ਕਾਈ ਕਰਕੇ ਇੱਥੇ ਚਿੱਕੜ ਹੋ ਗਿਆ, ਚਿੱਕੜ ਹੋਣ ਕੇ ਕਾਈ ਜੰਮ ਗਈ ਔਰ ਕਾਈ ਕਰਕੇ ਜੋ ਆਉਣ ਜਾਣ ਵਾਲੇ ਹਨ ਡਿੱਗਦੇ ਹਨ। ਇਹੋ ਹੀ ਮੰਗ ਹੈ ਕਿ ਜਲਦੀ ਤੋਂ ਜਲਦੀ ਕਾਰਪੋਰੇਸ਼ਨ ਵਾਲੇ ਜਾਂ ਜੋ ਵੀ ਸਰਕਾਰ ਹਨ, ਜੋ ਵੀ ਹੱਲ ਹੋ ਸਕਦਾ ਹੈ, ਇਹਦਾ ਹੱਲ ਕੀਤਾ ਜਾਵੇ।
ਜਿਹੜੇ ਲੋਕ ਕਹਿੰਦੇ ਨੇ ਮੇਰੀ ਵਾਰਡ ਮੇਰਾ ਪਰਿਵਾਰ, ਇਹੋ ਜਿਹੇ ਗੱਲਾਂ ਦੇ ਕੜਾਹ ਬਣਾਉਣ ਤੋਂ ਪਹਿਲਾਂ ਆਪਣੇ ਇਲਾਕਿਆਂ ਦੇ ਵਿੱਚ ਜਾ ਕੇ ਝਾਤੀ ਮਾਰੋ, ਜਿੱਥੇ ਗੰਦੇ ਪਾਣੀ ਖੜ੍ਹੇ ਨੇ, ਜਿੱਥੇ ਸੀਵਰੇਜ ਬਲੋਕੇਜ ਹੈ, ਜਿੱਥੇ ਪੀਣ ਵਾਲਾ ਪਾਣੀ ਗੰਦਾ ਹੈ।
ਉੱਥੇ ਜਾ ਕੇ ਦੇਖੋ, ਲੋਕ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਨਗਰ ਨਿਗਮ ਨੂੰ ਬਾਰ-ਬਾਰ ਗੁਹਾਰ ਲਗਾ ਰਹੇ ਨੇ ਸ਼ਹਿਰ ਵਾਸੀ। ਹਰ ਜਗ੍ਹਾ ਤੇ ਮਾੜੇ ਹਾਲ ਚੱਲ ਰਹੇ ਨੇ, ਮਾੜੇ ਹਾਲਾਤ ਹੋਏ ਪਏ ਨੇ, ਪਰ ਨਗਰ ਨਿਗਮ ਕੋਈ ਇਸ ਵੱਲ ਧਿਆਨ ਨਹੀਂ ਦੇ ਰਿਹਾ। ਇਸੇ ਸੰਬੰਧ ਦੇ ਵਿੱਚ ਵਾਰਡ ਨੰਬਰ 84 ਦੇ ਨਿਮਲਾ ਕਲੋਨੀ ਇਲਾਕੇ ਦੇ ਵਿੱਚ ਇਲਾਕਾ ਵਾਸੀਆਂ ਨੇ ਸਰਕਾਰ ਤੇ ਨਗਰ ਨਿਗਮ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ ਤੇ ਮੰਗ ਕੀਤੀ ਹੈ ਕਿ ਜਲਦ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ, ਨਹੀਂ ਤਾਂ ਸੰਘਰਸ਼ ਤੇਜ਼ ਕੀਤਾ ਜਾਵੇਗਾ, ਕਿਉਂਕਿ ਇਲਾਕੇ ਦੇ ਵਿੱਚ ਗੰਦੇ ਪਾਣੀ ਕਾਰਨ ਬਿਮਾਰੀਆਂ ਫੈਲ ਰਹੀਆਂ ਨੇ। ਕੈਮਰਾਮੈਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, ਫਾਸਟਵੇ ਨਿਊਜ਼, ਅੰਮ੍ਰਿਤਸਰ।